ਗੁਰੂ ਪਿਆਰੀ ਸਾਧ ਸੰਗਤ ਜੀ, ਕੀ ਤੁਹਾਨੂੰ ਪਤਾ ਹੈ ਜਦੋਂ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਠਾਣ ਵੱਲੋਂ ਖੰਜਰ ਮਾਰਿਆ ਜਾਂਦਾ ਹੈ ਤਾਂ ਉਹਨਾਂ ਦੇ ਇੱਕ ਗਹਿਰਾ ਜ਼ਖਮ ਬਣ ਜਾਂਦਾ ਹੈ। ਉਸ ਜ਼ਖਮ ਦੇ ਆਰਾਮ ਵਾਸਤੇ ਉਸ ਉੱਪਰ ਟਾਂਕੇ ਲਗਾਏ ਜਾਂਦੇ ਹਨ। ਪਰ ਜਦੋਂ ਗੁਰੂ ਜੀ ਦਾ ਇੱਕ ਸਿੰਘ ਕਮਾਨ ਉੱਪਰ ਤੀਰ ਚੜਾ ਰਿਹਾ ਹੁੰਦਾ ਹੈ ਤਾਂ ਗੁਰੂ ਜੀ ਦੇਖ ਕੇ ਕਮਾਨ ਆਪਣੇ ਹੱਥ ਵਿੱਚ ਲੈ ਲੈਂਦੇ ਨੇ ਅਤੇ ਉਸ ਉੱਪਰ ਤੀਰ ਚੜਾਉਂਦੇ ਨੇ, ਜਿਸ ਨਾਲ ਉਹਨਾਂ ਦੇ ਟਾਂਕੇ ਖੁੱਲ੍ਹ ਜਾਂਦੇ ਨੇ। ਉਸ ਟਾਂਕਿਆਂ ਦੇ ਆਰਾਮ ਵਾਸਤੇ ਉੱਥੇ ਰਾਤ ਦੇ ਗਿਆਰਾਂ ਵਜੇ ਇੱਕ ਅਲੱਗ ਕਿਸਮ ਦੀ ਦਾਲ ਬਣਾਈ ਜਾਂਦੀ ਹੈ, ਜਿਸ ਵਿੱਚ ਅਨੇਕਾਂ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਪਾਈਆਂ ਜਾਂਦੀਆਂ ਹਨ ਤਾਂ ਕਿ ਉਹਨਾਂ ਨੂੰ ਜ਼ਖਮਾਂ ਨੂੰ ਆਰਾਮ ਆ ਸਕੇ। ਉਹ ਦਾਲ ਸੰਗਤ ਜੀ ਅੱਜ ਵੀ ਉੱਥੇ ਬਣਦੀ ਹੈ ਰਾਤ ਦੇ ਗਿਆਰਾਂ ਵਜੇ, ਜਿਸ ਵਿੱਚ ਅਨੇਕਾਂ ਹੀ ਜੜੀਆਂ ਬੂਟੀਆਂ ਪਾਉਂਦੇ ਹਨ, ਜਿਸ ਨਾਲ ਸੰਗਤਾਂ ਦੇ ਜ਼ਖਮਾਂ ਦੇ ਕੋਈ ਪੀੜਾ ਹੋਵੇ ਆਰਾਮ ਆ ਜਾਂਦਾ ਹੈ। ਇਹ ਸਤਿਗੁਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ।